ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਝੰਡਾ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਤੋਕੜ ਗੱਬਣ ਗਾਂ ਜਿਹੜੀ ਸਾਹਮਣੇ ਤੁਸੀਂ ਸਕਰੀਨ ਤੇ ਵੇਖ ਰਹੇ ਤੇ ਇਹਦੇ ਨਾਲ ਜਿਹੜੀ ਬੱਧੀ ਗਾਂ ਦੋਸਤੋ ਚਿੱਟੇ ਰੰਗ ਦੀ, ਇਹ ਦੋਸਤੋ ਗਾਂ ਗੱਭਣ ਹੈ। ਇਹਨਾਂ ਦੋਵਾਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਜਿਹੜੀ ਅਸੀਂ ਨਵੀਂ ਵੀਡੀਓ ਪਾਈ ਉਹਦਾ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਦੋਵਾਂ ਗਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ।
ਪਹਿਲੇ ਪਹੂਰੀ ਆਪਾਂ ਪਾਈ ਵੀਡੀਓ ਵੇਖੇ?
ਹਾਂਜੀ, ਵੇਖ ਗਏ ਵੀਰ ਜੀ।
ਠੀਕ ਹੈ ਜੀ, ਐਡਰੈਸ ਬੋਲ ਦਈਏ ਆਪਣਾ।
ਐਡਰੈਸ ਵੀਰ ਜੀ ਆਪਣਾ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਫੋਨ ਨੰਬਰ ਤੇ ਨਾਮ ਦੱਸ ਦਿਓ।
ਫੋਨ ਨੰਬਰ ਵੀਰ ਜੀ ਹੈਗਾ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਠੀਕ ਹੈ ਜੀ।
ਨਾਮ ਹੈਗਾ ਜੀ ਝੰਡਾ ਸਿੰਘ ਵਪਾਰੀ, ਪਿੰਡ ਕੈਰੋਂ।
ਠੀਕ ਹੈ ਜੀ, ਗ੍ਰੈਂਡ ਪੈਲਸ ਦੇ ਕੋਲੋਂ ਜਿਹੜਾ ਨਿਕਲਦਾ ਰਸਤਾ ਆਪਣੇ ਘਰ ਤੋਂ ਤੇ ਨੇੜੇ ਗੁਰਦੁਆਰਾ ਬਾਬਾ ਗੁਣੀਆ ਜੀ।
ਹਾਂਜੀ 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 ਉਹ ਆਪਣੀਆਂ ਬਾਈਕਾਂ ਤੇ ਆ ਜਾਂਦਾ। ਹਾਂਜੀ, ਸ਼ਹੀਦ ਬਾਬਾ ਗੁਨੀਆ ਜੀ।
ਠੀਕ ਹੈ ਜੀ, ਪਾਣੀ ਵਾਲੀ ਟੈਂਕੀ ਲਾਗੇ ਮਸ਼ਹੂਰ ਹੈ।
ਹਾਂਜੀ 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 ਹਾਂਜੀ, ਪਾਣੀ ਵਾਲੀ ਟੈਂਕੀ ਲੱਗ ਕੇ। ਚਾਰ ਪਸ਼ੂ ਤੇ ਵੀਰ ਜੀ ਚਾਰ ਹੀ ਤੇ ਦੋ ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਏ ਅੱਜ, ਤੇ ਹੁਣ ਰਹਿ ਗਏ ਆ।
ਠੀਕ ਹੈ ਜੀ। ਅੱਛਾ ਜੀ।
ਮੰਨ ਲਓ ਇਹ ਆ ਵੀ ਆਹ ਵਾ ਜਰਸੀ ਗਾਂ।
ਇਹ ਵੀਰ ਜੀ ਕਿੰਨਵਾਂ ਸੂਆ ਸੂਣੀ ਹੈ?
ਇਹ ਵੀਰ ਜੀ ਐਰਕੀ ਹੁਣ ਮੰਨ ਲਓ ਇਹ ਗੱਲ ਹੈਗੀ, ਘਰ ਘਰ ਵਾਲਿਆਂ ਤੇ ਆਖਿਆ ਵੀ ਐਰਕੀ ਪਿਓਰ ਤੀਜਾ ਸੂਆ ਵੀਰ ਜੀ ਬੱਚੀ ਸੂਣਾ ਜੀ, ਤੇ ਹੈ ਦੂਜਾ ਸੂਆ, ਦੂਜਾ ਹੀ ਲੱਗਦੀ ਜੀ।
ਹਾਂਜੀ। ਅੱਛਾ ਜੀ।
ਹਾਂ, ਪਹਿਲਾਂ ਆਪਾਂ ਨਾ ਫੇਰ ਚਵਾਈ ਕਰਾਉਣੇ, ਪਹਿਲਾਂ ਇੱਕ ਮਾੜੀ ਜੀ ਤੋੜ ਕੇ ਵਿਖਾਈਏ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਲਿਆਓ ਜੀ।
ਹਾਂਜੀ, ਤੇ ਦੁੱਧ ਵੀ ਵੀਰ ਜੀ ਇਹਦੇ ਕੋਲੇ ਸੱਜਣਾ ਹੀ ਵਾਲਾ ਜੀ, ਆ ਵੇਖੋ।
ਤੇ ਹਾਂਜੀ, ਤੇ ਗੱਭਣ ਕਿੰਨੇ ਚਿਰ ਦੀ ਵੀਰੇ?
ਤੇ ਵੀਰ ਗੱਭਣ ਇਹ ਹੈਗੀ ਜੇ ਸਾਢੇ ਪੰਜਾਂ ਮਹੀਨਿਆਂ ਦੇ।
ਸਾਢੇ ਪੰਜਾਂ ਮਹੀਨੇ ਦੀ।
ਆਇਆ ਕਰਮਾਲ ਕੇ। ਹਾਂ ਕਰ, ਹਾਂਜੀ ਹਾਂਜੀ ਵੀਰ ਜੀ, ਚੈੱਕ ਕਰਾ ਕੇ ਕੋਈ ਖੜੇ ਆਪਣੇ ਘਰੋਂ ਤੇ।
ਕਨਫਰਮ ਚੈੱਕ ਪਾਸ ਹੈ ਜੀ? ਠੀਕ ਹੈ। ਲਓ ਦੋਸਤੋ, ਸਾਢੇ ਪੰਜਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਤੇ ਸੂਆ ਦੋਸਤੋ ਤੀਜਾ ਸੂਣੀ ਜੀ।
ਹਾਂਜੀ ਹਾਂਜੀ ਹਾਂ ਹਾਂ ਹੋ ਵੀਰ ਜੀ, ਗਾੜੀਆਂ ਫੇਸ ਕੁਆਲਿਟੀ ਤੋਂ ਇਹ ਗੱਲ ਹੈਗੀ ਆ, ਵੈੜ ਵੇਖੋ ਲੱਗਦੀ ਦੂਜਾ ਸੂਆ ਹੀ ਜੇ, ਪਰ ਆਪਾਂ ਇਹ ਗੱਲ ਹੈਗੀ ਆ ਵੀ ਆਪਾਂ ਨੂੰ ਜੋ ਘਰ ਵਾਲਿਆਂ ਆਖਿਆ ਆਪਾਂ ਉਹ ਕੋਈ ਦੱਸਣਾ।
ਸੱਤ ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ ਜੀ। ਹਾਂਜੀ, ਠੀਕ ਹੈ,
ਆ ਵੇਖੋ।
ਠੀਕ ਹੈ। ਲਓ ਜੀ ਦੋਸਤੋ, ਕਰ ਲਓ ਚੈੱਕ।
ਹਾਂ ਤੇ
ਇਹ ਦੋਸਤੋ ਕੁਝ ਅੰਗ ਜਰਸੀ ਦੇ ਨਾਲ ਰੱਖਦੀ ਹੈ ਕ੍ਰਾਸ।
ਹਾਂ ਤੇ
ਆ ਲਓ ਜੀ, ਕਰੋ ਚੈੱਕ ਜੀ ਦੀ ਅਡਰ ਕੁਆਲਿਟੀ, ਥਣਾਂ ਥਣਾਂ ਦੀ ਕੁਆਲਿਟੀ ਤੇ ਜੀ। ਦੋਸਤੋ ਆਪਾਂ ਚਵਾਈ ਜਿਹੜੀ ਹੈ ਵੀਡੀਓ ਦੇ ਵਿੱਚ ਹੀ ਕਰਾ ਦੇਣੀ ਹੈ। ਮੇਰੇ ਵੀਰ ਵੀਡੀਓ ਤੁਸੀਂ ਐਂਡ ਤੱਕ ਜਰੂਰ ਦੇਖਿਓ ਜੀ।
ਬਹਿ ਬਿੱਟੂ ਥੱਲੇ ਹੋਏ ਬਈ ਹੋਏ ਬਿੱਟੂ, ਨਾ ਕੁਛ ਨਹੀਂ ਪਾਉਣਾ ਇਹਨੂੰ।
ਲਓ ਜੀ ਵੀਰ ਜੀ, ਕਰੋ ਚੈੱਕ ਜੀ, ਬਿਲਕੁਲ ਬਿਨਾਂ ਰੱਸੀ ਤੋਂ।
ਹਾਂਜੀ, ਏਦਾਂ ਹੀ ਬਹਿ। ਹਾਂ
ਤੇ ਇਹਦਾ ਵੀਰ ਨਾਲ ਨਾਲ ਹੀ ਆਪਾਂ ਮੁੱਲ ਮੈਂਸ਼ਨ ਕਰ ਦਈਏ ਵੀਡੀਓ ਦੇ ਵਿੱਚ।
ਮੁੱਲ ਵੀ ਜੀ ਤੀਹ ਹਜ਼ਾਰ ਰੁਪਈਆ ਵਾ, ਉਹ ਦੂਜਾ ਸੌਰੀ ਤੀਹ ਦੀ ਦੇਣੀ ਆ, ਮੁੱਲ ਪੈਂਤੀ।
ਅੱਛਾ, ਡਿਮਾਂਡ ਪੈਂਤੀ ਹਜ਼ਾਰ ਰੁਪਏ।
ਹਾਂਜੀ, ਡਿਮਾਂਡ ਪੈਂਤੀ ਤੇ ਮੰਨ ਲਓ ਇਹ ਗੱਲ ਹੈਗੀ ਆ ਤੀਹ ਦੀ ਦੇ ਦਈਏ ਵੀਰ ਜੀ।
ਅੱਛਾ ਜੀ,
ਵੈੜ ਵੇਖੋ ਵੀਰ ਜੀ ਲੰਮੀ ਆ, ਨਾਲੇ ਝੁੰਗੀ ਆ ਤੁਹਾਨੂੰ ਪਤਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਤੇ
ਦੋਸਤੋ ਪੈਂਤੀ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਜੀ ਤੇ ਤੀਹ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਵੀ ਮਾਣ ਤਾਣ ਆਇਆ ਗਿਆ ਤਾਂ ਤੁਹਾਡਾ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ।
ਥਣ ਤੋਂ ਥਣ
ਚਵਾਈ ਦੋਸਤੋ ਇਹਦੀ ਵੀਡੀਓ ਦੇ ਵਿੱਚ ਹੀ ਆਪਾਂ ਕਰਵਾ ਦੇਣੀ ਹੈ, ਕਿਉਂਕਿ ਚਵਾਈ ਕਰਾਉਣ ਦੇ ਦੋ ਫਾਇਦੇ ਹੋ ਜਾਂਦੇ। ਇੱਕ ਜਿਹੜਾ ਕੋਈ ਵੀਰ ਭੈਣ ਭਰਾ ਦੂਰੋਂ ਆਉਂਦਾ ਵਾ, ਇੱਕ ਟਾਈਮ ਵੀਡੀਓ 'ਚ ਚਵਾਈ ਹੋਊਗੀ, ਦੂਜੀ ਟਾਈਮ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚਵਾਈ ਕਰਾ ਸਕਦਾ।
ਜਿੱਦਾਂ ਮਰਜ਼ੀ ਵੀਰ ਜੀ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ,
ਹਾਂ ਤੇ ਬਾਕੀ ਇਹ ਆ ਵੀ ਚਵਾਈ ਵੀ ਵੀਰ ਜੀ ਇੱਕ ਨੰਬਰ ਆ। ਮੈਂ ਇਕੱਠਾ ਜਿਹਾ ਨਹੀਂ ਹੋਇਆ ਕਰ ਲਾ ਕੋਈ ਚੱਲ ਗਾ ਇੱਥੇ ਕਰ ਲਾ ਕਰਨ ਕੋਈ ਕੁਛ ਨਹੀਂ ਆਂਦੀ, ਇਹਨੇ ਕੀ ਆਖਣਾ ਏਦਾਂ ਹੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ
ਬਾਕੀ ਵੀਰ ਜੀ ਚਲੋ ਇੰਨਾ ਵਾ ਵੀ ਕਰਮਾਂ ਵਾਲੀ ਚਲੋ ਦੁੱਧ ਦਿੰਦੀ ਆ, ਲੰਮੀ ਲੰਮੀ ਵੱਡੀ ਆ ਵੈੜ, ਜਰਸ ਹੈ ਪਿਓਰ ਜਰਸੀ ਜੀ ਉਦਾਂ।
ਲੈਂਥ ਬਹੁਤ ਲੰਮੀ ਹੈ ਨਾ।
ਜੇ ਕੰਨ ਤੋਂ ਤੇ ਮੂੰਹ ਤੋਂ ਮੰਨ ਲਓ ਇਹ ਗੱਲ ਹੈਗੀ ਵੀ ਸਿੰਗ ਝੁੰਗੇ ਕਰਕੇ ਚਲੋ ਥੋੜਾ ਜਿਹਾ ਮੰਨ ਲਓ ਸਿੰਗਾਂ ਤੋਂ ਅਗਲਾ ਹੁੰਦਾ ਵਾ, ਜੇ ਸਿੰਗ ਨਾ ਵੈੜ ਨੂੰ ਦੇ ਤੇ ਵੀਰ ਜੀ ਇਦਾਂ ਚਾਲੀ ਹਜ਼ਾਰ ਦੀ ਵੈੜ ਸੀ ਸਸਤੀ ਉਹਦਾ ਹੋ ਜਾਂਦਾ ਵਾ, ਹੈ ਵਾਧਾ ਉਤਰਾ ਮੈਂ ਉਹ ਫੜੀ ਸੀ।
ਹਾਂਜੀ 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 ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ ਅੱਛਾ ਉੱਥੇ ਖੜਾ ਫੜੀ ਉਹ ਬਹਿਣ ਨੂੰ, ਹਾਂ ਬਹਿਣ ਨੂੰ ਤੇ ਹਾਂ ਹਾਂ ਟੱਬ ਜਾ ਚੱਲ ਜਾ ਰਲਾ ਜਾ ਮੈਂ ਚੋਣਾ। ਹੂੰ ਇਹਦੇ ਵੀਰ ਜੀ ਇੱਕ ਫਰਿੱਜ ਆ ਕੇ ਹੁਣ ਗਾਂ ਗਰਮੀਆਂ ਦੀ ਹੈਂ।
ਹਾਂਜੀ ਹਾਂਜੀ ਹਾਂਜੀ। ਬਾਕੀ ਦੋਸਤੋ ਸਾਢੇ ਪੰਜ ਮਹੀਨੇ ਹੋ ਗਏ ਆ, ਕਨਫਰਮ ਚੈੱਕ ਪਾਸ ਆ ਤੇ ਤਕਰੀਬਨ ਕੋਈ ਸੂਣ ਦੇ ਵਿੱਚ ਇਹਦੇ ਲਗਭਗ ਸਾਢੇ ਪੰਜ ਦੇ ਛੇ ਢਾਈ ਕੁ ਮਹੀਨੇ ਰਹਿ ਗਏ ਟਾਈਮ।
ਹਾਂ ਹਾਂ ਅਗਲੇ ਥਣਾਂ ਦੀ ਚਵਾਈ ਜੇ ਵੀਰ ਜੀ,
ਲਓ ਜੀ, ਅਗਲੇ ਥਣਾਂ ਦੀ ਚਵਾਈ ਮੇਰੇ ਵੀਰ ਚੈੱਕ ਕਰ ਲਓ।
ਕੋਈ ਭੂਰ ਛੱਟਾ ਨਹੀਂ ਕਰਮਾਂ ਦੀ।
ਦੋਸਤੋ ਬਿਨਾਂ ਵੰਗੇ ਤੋਂ ਹੀ ਵੀਰ ਚਵਾਈ ਕਰਨ ਡਿਆ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਅਗਲਿਆਂ ਦੋਵਾਂ ਥਣਾਂ ਦੀ ਦੋਸਤੋ ਚਵਾਈ ਹੋ ਗਈ ਜੀ।
ਬਰਾਬਰ ਮੁੱਕਾ ਜੀ।
ਹਾਂਜੀ ਹਾਂਜੀ, ਤਕਰੀਬਨ ਦੋਸਤੋ ਦੋ ਸਵਾ ਦੋ ਕਿਲੋ ਗਾੜ ਹੋਊਗੀ ਜੀ।
ਵੰਡ ਵੁੰਡ ਪੈ ਗਿਆ ਵੀਰ ਜੀ, ਗਾਂ ਨੇ ਇਦਾਂ ਹੀ ਮੇਰੇ ਹਿਸਾਬ ਨਾਲ ਦਸ ਕਿਲੋ ਦੁੱਧ ਕਰੀ ਜਾਣਾ, ਸੋਲਾਂ ਸਤਾਰਾਂ ਕਿਲੋ ਵਾਲੀ ਆ ਬੱਚੀ ਵੈੜ।
ਠੀਕ ਹੈ ਜੀ।
ਹਾਂਜੀ, ਕੋਈ ਵੇਖ ਲਓ ਛਟਾ ਭੂਰ ਨਹੀਂ ਇਹ ਕਰਮਾਂ ਵਾਲੀ।
ਹਾਂਜੀ ਹਾਂਜੀ ਦੋਸਤੋ, ਮਗਰੇ ਥਣਾਂ ਦੀ ਚੁਆਈ ਹੋਣ ਡਈ ਜੀ। ਲਓ ਜੀ, ਚੁਆਈ ਦੋਸਤੋ ਬਹੁਤ ਵਧੀਆ ਵਾ ਗਾਂ ਦੀ। ਕਿਸੇ ਵੀਰ ਨੇ ਵੀ ਲਾਈਵ ਚੁਆਈ ਕਰਾਉਣੀ ਹੈ ਮੱਝ ਦੀ, ਗਾਂ ਦੀ, ਤੇ ਸਾਡੇ ਨਾਲ ਸੰਪਰਕ ਕਰ ਸਕਦੇ। ਨੰਬਰ ਆਪਣਾ ਦੋਸਤੋ ਸਕਰੀਨ ਦੇ ਆਪਾਂ ਉੱਪਰ ਵੀ ਚਲਾਉਣੀ, ਜਿੱਥੇ ਲਿਖਿਆ ਹੁੰਦਾ ਵੀਡੀਓ ਬਣਾਉਣ ਲਈ ਸੰਪਰਕ ਕਰੋ। ਨੰਬਰ ਮੈਂ ਬੋਲ ਵੀ ਦਿੰਦਾ ਦੋਸਤੋ, ਸੱਤਰ ਜ਼ੀਰੋ ਨੱਬੇ ਚੁਤਾਲੀ ਪੰਜ ਸੌ ਦਸ, seven double zero nine zero double four five one zero. ਸੱਤ ਲੀਟਰ ਦੁੱਧ ਦੋਸਤੋ ਵੀਰ ਨੇ ਦੱਸਿਆ ਵਾ ਹੁਣ, ਤੇ ਜਿਹੜੇ ਹਿਸਾਬ ਨਾਲ ਦੋਸਤੋ ਗਾਂ ਦੀ ਚੁਆਈ ਹੈ, ਮੇਰੇ ਹਿਸਾਬ ਨਾਲ ਸੱਤ ਤੋਂ ਵੱਧ ਹੀ ਹੋਊਗਾ, ਘੱਟ ਨਹੀਂ ਹੁੰਦਾ।
ਹੈਗਾ ਵੀਰ ਜੀ ਅੱਠ ਕਿਲੋ ਹੀ ਹੈਗਾ ਵਾ, ਬਾਕੀ ਸੱਤ ਦੀ ਗਰੰਟੀ ਤਾਂ ਦੇਈਦੀ ਆ ਵੀ ਕਿਸੇ ਵੇਲੇ ਡੰਗਰ ਉੱਪਰੇ ਆਪਰੇ ਥਾਂ ਤੁਹਾਨੂੰ ਪਤਾ ਆਪਣੇ ਕੋਲ ਵੀ ਆਇਆ ਹੁੰਦਾ ਤੇ ਦਿਹਾੜੀ ਇਹ ਗੱਲ ਹੈਗੀ ਆ ਜਾ ਕੇ ਬੰਦਾ ਕਰਦਾ ਵਾ ਨਹੀਂ।
ਹਾਂਜੀ ਹਾਂਜੀ ਹਾਂਜੀ। ਕਰ ਜਾਂਦਾ, ਹਾਂਜੀ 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 ਹਾਂਜੀ।
ਹੁਣ ਜਿਹੜੇ ਹਿਸਾਬ ਨਾਲ ਚਲੋ ਇਹ ਗੱਲ ਹੈਗੀ ਆ ਵੀ ਕਰਮਾਂ ਵਾਲੀ ਟਾਈਮ ਤੇ ਲੈ ਗਈ ਖਿੱਚ ਕੇ ਛੇਆਂ ਮਹੀਨਿਆਂ ਦੇ ਨੇੜ ਤੇੜਾ ਹੈ, ਤੇ ਹਾਂ ਹਾਂ ਤਿੰਨ ਮਹੀਨੇ ਰਹਿ ਗਏ ਵੀਰ ਜੀ ਕਿ ਨਹੀਂ।
ਹਾਂ ਹਾਂਜੀ ਹਾਂਜੀ, ਮਹੀਨੇ ਰਹਿ ਗਏ ਢਾਈ ਤਿੰਨ। ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਕਰਮਾਂ ਵਾਲੀ ਨੂੰ ਭਾਵੇਂ ਇਹ ਗੱਲ ਹੈਗੀ ਆ ਵੀ ਚਲੋ ਕਈ ਹੁਣ ਵੀਰ ਸਮਝਣਗੇ ਵੀ ਪਤਾ ਨਹੀਂ ਸਵੇਰ ਦੀ ਚੋਈ ਨਾ ਹੋਊਗੀ, ਤਾਂ ਵੀ ਨਾ ਚੋਈ ਹੋਊ ਤਾਂ ਵੀ ਵੀਰ ਜੀ ਦੁੱਧ ਚੰਗਾ ਵਾ ਹੈ।
ਹਾਂ ਠੀਕ। ਨਹੀਂ, ਕੋਈ ਵੀ ਜਿਹਨੇ ਖੜਨੀ ਆ ਆਪਣੀ ਤਸੱਲੀ ਸਵੇਰੇ ਫੇਰ ਕਰਨੀ ਚੋਗੇ।
ਹਾਂ, ਬਾਕੀ ਤਸੱਲੀ ਕਰ ਲਿਆ, ਚਲੋ ਇਹ ਗੱਲ ਹੈਗੀ ਆ ਆਪਣੀ ਸਵੇਰੇ ਵੀਰ ਕੋਈ ਚੋਲੇ ਆਣ ਕੇ।
ਹਾਂਜੀ ਹਾਂਜੀ ਹਾਂਜੀ।
ਹੂੰ ਤੇ ਬਾਕੀ ਇਹ ਨਹੀਂ ਕੋਈ ਗੱਲ ਹੈਗੀ, ਬਾਕੀ ਦੁੱਧ ਦੁੱਧ ਵਾਲੀ ਆ ਵੀਰ ਜੀ ਵੈੜ, ਨਾਲੇ ਹੈ ਇਹ ਸੀਲੀਆਂ ਤੇ ਚਵਾਈਆਂ ਨਹੀਂ ਵੀਰ ਜੀ ਲੱਭਦੀਆਂ ਦਵਾ ਦਵਾ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਠੀਕ ਹੈ ਨਾ ਗੱਲ। ਤੋਕੜ ਗੱਬਣ ਦਾ ਡੰਗਰ ਇਹ ਦੋਵੇਂ ਬੰਨਿਓ ਹੀ ਕਰਮਾਂ ਵਾਲੀ ਸਹੀ ਆ।
ਹਾਂਜੀ ਹਾਂਜੀ।
ਹੂੰ ਕੋਈ ਇੱਕ ਆਪਾਂ ਲੇਟ ਹੋ ਗਏ, ਹੁਣ ਟਾਈਮ ਆਵਾ ਹੋ ਗਿਆ ਉਤਰਾ ਪੁੱਛ।
ਟਾਈਮ ਮੇਰੇ ਹਿਸਾਬ ਸਵਾ ਸੱਤ ਦਾ ਟਾਈਮ ਹੋ ਗਿਆ ਜੀ।
ਹਾਂ
ਸਵਾ ਸੱਤ, ਸੱਤ ਵੱਜ ਕੇ ਪੰਦਰਾਂ ਮਿੰਟ ਦੋਸਤੋ ਟਾਈਮ ਜਿਹੜਾ ਸ਼ਾਮ ਦਾ ਹੋ ਗਿਆ, ਕਿਉਂਕਿ ਅਸੀਂ ਸਾਨੂੰ ਅੱਜ ਵੀਡੀਓ ਕਿਤੇ ਦੂਰ ਥੋੜ੍ਹੀ, ਇਸ ਕਰਕੇ ਅਸੀਂ ਥੋੜ੍ਹਾ ਲੇਟ ਹੋ ਗਏ ਆਉਂਦੇ ਤੇ।
ਹੂੰ
ਚਵਾਈ ਦੋਸਤੋ ਵਧੀਆ ਵਾ, ਗਾਂ ਬਿਲਕੁਲ ਪੋਲੀ ਹੈ ਚੋਣ ਦੇ ਵਿੱਚ। ਬਾਕੀ ਦੋਸਤੋ ਜੇ ਰੇਟ ਦਾ ਹਿਸਾਬ ਲਈਏ, ਤੀਹ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਦੋ ਚੀਜ਼ਾਂ ਮਿਲ ਜਾਣੀਆਂ, ਤਿੰਨ, ਇੱਕ ਗਾਂ ਮਿਲ ਜਾਣੀ, ਇੱਕ ਗਾਂ ਤੋਕੜ ਗੱਭਣ ਤੇ ਇੱਕ ਸੱਤ ਅੱਠ ਕਿਲੋ ਦੁੱਧ ਵੀ ਥੱਲੇ।
ਦੁੱਧ ਖਾਣਾ ਬਾਰੀ।
ਹਾਂਜੀ, ਬਾਹਰ ਹੀ ਹੋਊ ਅੱਠਾਂ ਤੋਂ।
ਚਲੋ ਵੀਰ ਜੀ, ਆਪਾਂ ਨੇ ਵੀ ਘੱਟ ਹੀ ਦੱਸਿਆ ਹੋਊ, ਕੋਈ ਸਾਥੀ ਉਹ ਮੰਨ ਲਏ ਕੋਈ ਆਪਾਂ ਨੂੰ, ਇਸ ਗੱਲ ਦੁੱਧ ਅੱਠ ਤੋਂ ਬਾਹਰ ਹੀ ਆ।
ਹਾਂਜੀ ਹਾਂਜੀ।
ਮੰਨ ਲਾ ਇਹ ਆ ਵੀ ਕੋਈ ਸਾਥੀ ਮੰਨ ਲਏ ਭਾਵੇਂ, ਇਹ ਨਹੀਂ ਵੀ ਨਹੀਂ।
ਬਾਕੀ ਦੋਸਤੋ ਦੁੱਧ ਵੀ ਇਹਦਾ ਗਾਂ ਦਾ ਚੰਗਾ ਜਿਹਾ ਸੰਘਣਾ ਤੇ ਦੁੱਧ ਹੈ ਦੋਸਤੋ ਚਿੱਟੇ ਰੰਗ ਦਾ ਜੀ ਬਿਲਕੁਲ, ਕੋਈ ਵੀਰ ਇਹ ਨਾ ਆਖੇ ਵੀ ਖੱਟੇ ਰੰਗ ਦਾ ਦੁੱਧ ਹੈ, ਚਿੱਟਾ ਦੁੱਧ ਬਿਲਕੁਲ। ਕਿੰਨੇ ਲੀਟਰ ਦੀ ਬਾਲਟੀ ਵੀਰੇ?
ਵੀ ਇਹ ਦੁੱਧ ਤੈਨੂੰ ਦੱਸਣ ਦਿਆਂ ਗੱਲ ਵੀ ਠੰਡਾ ਕੀਤਾ ਦੁੱਧ ਵੀਰ ਜੀ, ਪੰਜ ਸਾਢੇ ਪੰਜ ਕਿਲੋ ਦੁੱਧ ਛੇ ਦੇ ਲਾਗੇ ਬੰਨੇ ਆ।
ਹਾਂਜੀ ਹਾਂਜੀ।
ਹਾਂ,
ਬਾਲਟੀ ਹੋਊਗੀ ਸੱਤ ਕਿਲੋ ਦੀ?
ਹੈਗੀ ਆ ਸੱਤ ਸੱਤ ਅੱਠ ਕਿਲੋ ਦੀ ਹੈ ਵੀਰ ਜੀ।
ਸੱਤ ਕਿਲੋ ਦੀ ਬਾਲਟੀ ਦੋਸਤੋ ਤੁਸੀਂ ਲਾ ਕੇ ਚੱਲੋ ਤੇ ਦੁੱਧ ਬਾਲਟੀ ਦੋਸਤੋ ਪੂਰੀ ਹੈ।
ਸੱਤ ਅੱਠ ਅੱਠ ਕਿਲੋ ਪੈਂਦਾ ਵੀਰ ਜੀ ਵਧੀਆ ਇਹਦੇ ਚ ਦੂਜਾ ਠੰਡਾ ਕੀਤਾ।
ਅੱਛਾ ਜੀ, ਠੀਕ ਹੈ ਜੀ। ਤੇ ਜੇ ਜੋ ਦੋ ਕਿਲੋ ਝੱਗ ਵੀ ਮਾਰੇ ਤਾਂ ਵੀ ਛੇ ਕਿਲੋ ਦੁੱਧ ਹੈਗਾ
ਮੰਨ ਲਓ ਚਲੋ ਕੁਛ ਨੂੰ ਝੱਗ ਲਾ ਲਓ। ਹਾਂਜੀ, ਖਣੀ ਠੀਕ ਹੈ।
ਜੀ। ਲਓ ਜੀ, ਲਓ ਜੀ, ਕਰ ਲਓ ਚੈੱਕ ਮੇਰੇ ਵੀਰ, ਹੱਥ ਵੀ ਥੱਲੇ ਬਾਲਟੀ
ਦੇਖੋ ਕਰਾ। ਮੈਂ ਨਾ ਅਜੇ ਹੋਰ ਇਹਨੂੰ ਵੰਡ ਵੁੰਡ ਪੈ ਗਿਆ ਨਾ।
ਮਾੜਾ ਜਿਹਾ ਵੀ ਸਾਈਡ ਜੀ, ਦੁੱਧ ਪਿਆਰ ਦੇ।
ਹਾਂ,
ਲਓ ਜੀ ਦੋਸਤੋ, ਗਾਂ ਦਾ ਤੁਹਾਨੂੰ ਮੈਂ ਆਰਡਰ ਕਰਾ ਦਿੰਦਾ, ਚੁੱਕ ਲਓ ਜੀ। ਹਾਂ ਲਓ ਜੀ,
ਮੈਂ ਵਧੀਆ
ਚਵਾਈ ਤੁਸੀਂ ਤੋਂ ਵੇਖ ਲਈ ਹੈ, ਐ ਬਿਲਕੁਲ ਨਿੰਬੂ ਵਾਂਗੂ ਦੀ ਛੁੱਟ ਗਈ। ਠੀਕ ਹੈ ਜੀ। ਤੇ ਇਹਦੇ ਜਿਹੜੀ ਵੀਰ ਨਾਲ ਬੱਧੀ ਗਾਂ ਗੱਭਣ, ਇਹਦੀ ਆਪਾਂ ਦੱਸ ਦਈਏ ਡਿਟੇਲ ਵੀਰਾਂ ਨੂੰ।
ਵੀਰ ਜੀ, ਇਹ ਜਰਸੀ ਹੈ ਵੀ।
ਕਿੰਨਾ ਟਾਈਮ ਰਹਿ ਗਿਆ ਸੂਣ ਚ?
ਇਹਦੇ ਵੀਰ ਜੀ ਪੰਜ ਸੱਤ ਦਿਨ ਹੀ ਆ ਸੂਣ ਚ।
ਸੂਆ ਕਿੰਨਾ ਸੂਣੀ ਵੀਰੇ?
ਸੂਣਾ ਵੀਰ ਨੇ ਵੀਰ ਜੀ ਦੂਜਾ ਸੂਆ ਸੂਣਾ ਜੀ ਐਤਕੀ।
ਦੂਜਾ ਸੂਆ ਸੂਣਾ ਜੀ।
ਹਾਂਜੀ ਹਾਂਜੀ।
ਕੱਢੀਏ ਵੀਰ ਜੀ ਬਾਹਰ ਇਹਨੂੰ ਵੀ।
ਲਓ ਜੀ,
ਦੋਸਤੋ ਵਾਈਟ ਕਲਰ,
ਖੋਲੇਗਾ ਛੀਪਿਆ? ਖੋਲੀ ਬਿੱਟੂ।
ਇਹਦੀ ਥਣਾ ਥਣਾ ਦੀ ਕੁਆਲਿਟੀ ਕਰੋ ਚੈੱਕ ਜੀ।
ਹਾਂ
ਪੰਜ ਸੱਤ ਦਿਨ ਦਾ ਟਾਈਮ ਦੋਸਤੋ ਰਹਿ ਗਿਆ ਤੇ ਸੂਣ ਦੇ ਵਿੱਚ, ਦਰਮਿਆਨਾ ਕਰਦਾ ਦੋਸਤੋ ਦਾ।
ਹਾਂ।
ਲਓ ਜੀ, ਕਰੋ ਚੈੱਕ।
ਬਾਕੀ ਆ ਵੀ ਸੀਲ ਸੀਲ ਸਲਾ ਕੇ ਚਲੋ ਇਹ ਗੱਲ ਹੈਗੀ ਆ ਵਧੀਆ ਵਾ ਵੀਰ ਜੀ। ਬਾਕੀ ਹਾਂਜੀ ਹਾਂਜੀ, ਝੁੰਗੀ ਆ ਵੀਰ ਜੀ ਇਹ।
ਸਿੰਗ ਦੋਸਤੋ ਇਹਦਾ ਵੀ ਨਿੱਕਾ ਨਿੱਕਾ ਜ਼ਰੂਰ। ਅੱਛਾ ਜੀ, ਦੋਵੇਂ ਗਾਵਾਂ ਝੁੰਗੀਆਂ।
ਦੋਵੇਂ ਝੁੰਗੀਆਂ ਵਾ, ਦੋਵੇਂ ਝੁੰਗੀਆਂ ਵਾ। ਝੁੰਗੀ ਝੁੰਗੀ ਤੁਹਾਨੂੰ ਪਤਾ ਇਹ ਗੱਲ ਹੈਗੀ ਆ ਵੀ ਇੱਕ ਬੱਤੀ ਕਰਨ ਕਰਕੇ ਬੰਨੀ।
ਲਓ ਜੀ, ਕਰੋ ਚੈੱਕ ਜੀ। ਲਓ ਜੀ, ਲੈ ਸੰਦੀਪ ਵੀਰ ਮੋੜ ਦਾ।
ਫੇਸ ਕੁਆਲਿਟੀ ਕਰ ਲਓ ਚੈੱਕ ਦੋਸਤੋ।
ਫਰੀਦ ਵੀਰ ਜੀ ਇਹ ਵੀ ਬੜੀ ਜੇ, ਇਹ ਵੀ ਜਰਸੀ, ਪਿਓਰ ਜਰਸੀ ਜੇ ਵੇਖੋ, ਮੂੰਹ ਮਾਂ ਵੀ ਸਾਰਾ।
ਠੀਕ ਹੈ ਜੀ।
ਚਲੋ ਇਹ ਗੱਲ ਹੈਗੀ ਆ ਵੀ ਦੂਜਾ ਮਾਰਾ ਉਸ ਤਰ੍ਹਾਂ ਚਲੋ ਆਪਣੇ ਉਹ ਲੋਕ ਵੀਰ ਜੀ ਡਰਦੇ ਆ।
ਸਿੰਗਾਂ ਦਾ ਕਰਕੇ।
ਵੈਸੇ ਇੱਕ ਦਿਨ ਮੈਂ ਨਾ ਚਲੋ ਇੱਕ ਪਤਾ ਨੀ ਮੈਨੂੰ ਖਿਆਲ ਭੁੱਲ ਗਿਆ ਕਿਹੜੇ ਦੇਸ਼ ਦੀ ਵੀਡੀਓ ਆ, ਉਹਨਾਂ ਨੇ ਵੇਖ ਆਂਦੇ ਵੀ ਮੰਨ ਲਓ ਉਹ ਵੇਖ ਲਓ ਆਪ ਉਹ ਸਿੰਗ ਦਗਾਉਂਦੇ ਨਹੀਂ ਇੱਥੇ ਬੰਦੇ।
ਹਾਂਜੀ। ਲਓ ਜੀ ਦੋਸਤੋ ਦੀ ਮਿਲਕ ਵੈਨ ਚੈੱਕ ਕਰ ਲਓ, ਬਹੁਤ ਮੋਟੀ ਹੈ ਜੀ।
ਹਾਂ
ਅੰਦਾਜ਼ਾ ਵੀਰ ਦੁੱਧ ਕਿੰਨਾ ਕੁ ਚੋਇਆ ਪਹਿਲੇ ਸੂਏ ਨੇ?
ਵੀਰ ਜੀ ਉਹ ਤੇ ਆਂਦੇ ਵੀ ਅਸੀਂ ਚੌਦਾਂ ਕਿਲੋ ਦੁੱਧ ਤੇ ਕੋਲੋਂ ਚੋਇਆ ਕਰਮਾਂ ਵਾਲੀ, ਠੀਕ ਆ, ਪਹਿਲੇ ਸੂਏ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇਹ ਆ ਵੀ ਸੀਲ ਸਲਾਗ ਚਲੋ ਡਰਦਾ ਡੁਰਦਾ ਡੰਗਰ ਆ, ਵੇਖੋ ਸੀਲ ਸੂਲ ਪੂਰੀ ਕਰਮਾਂ ਵਾਲੀ, ਕੋਈ ਇਹ ਨਹੀਂ ਵੀ ਨਹੀਂ।
ਹਾਂਜੀ ਹਾਂਜੀ। ਠੀਕ ਹੈ। ਕੋ ਕੈਮਰੇ ਤੋਂ ਕਈ ਵਾਰ ਡਰ ਜਾਂਦਾ, ਧਿਆਨ ਰੱਖਿਓ।
ਹਾਂ ਕੈਮਰੇ ਤੋਂ ਵੀ ਡਰਦਾ, ਉਹ ਵੀ ਤੁਹਾਨੂੰ ਪਤਾ ਥੋੜਾ ਜਦੋਂ ਆਪ ਡੰਗਰ ਨਵੇਂ ਥਾਂ ਤੁਹਾਨੂੰ ਪਤਾ ਡੰਗਰ ਕਰਦਾ ਥੋੜਾ ਬਹੁਤਾ ਕਿ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ ਇੱਕ ਨੂੰ ਪੱਠਿਆਂ ਹੁਣ।
ਪੱਠੇ ਪੁੱਠੇ ਖਾਣ ਦੇ ਨਾਲ ਬਹੁਤ ਧਿਆਨ ਚ ਲੱਗਾ ਤੇ।
ਹਾਂਜੀ ਹਾਂਜੀ। ਬਾਕੀ ਉਹ ਉਦਾਂ ਵੀ ਦੀ ਕੋਈ ਜਿੱਦਾਂ ਮਰਜ਼ੀ ਥੱਲੇ ਮੰਨ ਲਓ, ਇਹਨਾਂ ਵਾ ਵੀ ਡਰਦਾ ਥੋੜਾ, ਤੁਹਾਨੂੰ ਪਤਾ ਡੰਗਰ ਕਈ ਨਹੀਂ ਹੁੰਦਾ ਵਾ। ਬਾਕੀ ਇਹ ਆ ਵੀ ਉਹ ਕੋਈ ਡਰਾਕਰ ਛੜਾਕਰ ਨਹੀਂ ਗੀ, ਪੂਰੀ ਐ ਤੁਹਾਨੂੰ ਦੱਸਣ ਦਿਆਂ ਗੱਲ ਵੀ ਸੀਲ ਸਲਾਕ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਅਜੇ ਦੋਸਤੋ ਜਿਹੜੀਆਂ ਵਲ ਢੱਲਾਂ ਪਈਆਂ ਹਵਾਨੇ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ ਤੇ
ਪੂਰਾ।
ਪੰਜ ਸੱਤ ਦਿਨ ਦਾ ਟਾਈਮ ਜਿਹੜਾ ਦੋਸਤੋ ਜੇ ਪਿਆ ਸੂਣ ਦੇ ਵਿੱਚ, ਦੁੱਧ ਲਾਉਣਾ ਸ਼ੁਰੂ ਕਰ ਦਿੱਤਾ ਕਰਮ ਵਾਲੀ ਨੇ।
ਹਾਂ ਵੇਖੋ ਪਰਾਂ ਨੂੰ ਪਰਾਂ ਨੂੰ।
ਕੋਈ ਗੱਲ ਨੀ ਵੀਰ, ਕੋਈ ਗੱਲ ਨੀ, ਰਹਿਣ ਦਿਓ।
ਹਾਂ ਤੇ
ਤੇ ਕੀ ਮੁੱਲ ਕਰਨਾ ਵੀਰ ਦਾ?
ਵੀਰ ਜੀ ਮੁੱਲ ਇਹਦਾ ਪੈਂਤੀ ਹਜ਼ਾਰ ਪੱਤੀ ਦੀ ਦੇ ਦਈਏ।
ਬਰਾਬਰ ਕਰ ਦਈਏ?
ਹਾਂ ਚਲੋ ਬਰਾਬਰ ਹੀ ਕਰ ਦੋ, ਕੋਈ ਨਹੀਂ।
ਬਰਾਬਰ ਹੀ ਕਰ ਦਈਏ। ਤੇਰਾਂ ਤੇਰਾਂ ਤੋੜ ਦਈਏ।
ਜੇ ਹਾਂ ਜੇ ਮੰਨ ਲਓ ਇਹ ਗੱਲ ਹੈਗੀ ਕੋਈ ਜੋੜਾ ਮੇਰਾ ਵੀਰ ਭਰਾ ਲਊਗਾ ਨਾ ਤੇ ਜਾਂ ਇੰਨੇ ਦਾ ਦੇ ਦਾਂਗੇ, ਹੋਰ ਵੀ ਦੋ ਹਜ਼ਾਰ ਮਾਨ ਕਰ ਦਾਂਗੇ ਜੋੜੇ ਦੇ ਮਗਰ।
ਹਾਂਜੀ। ਲਓ ਜੀ ਦੋਸਤੋ, ਜੇ ਕੋਈ ਵੀਰ ਜੋੜਾ ਲਊਗਾ ਅਠਵੰਜਾ ਹਜ਼ਾਰ ਦਾ, ਤੇ ਜੇ ਕੱਲੀ ਕੱਲੀ ਖਰੀਦੂਗਾ ਤੀਹ ਤੀਹ ਹਜ਼ਾਰ ਰੁਪਏ ਦਾ।
ਹਾਂਜੀ ਹਾਂ ਅਠਵੰਜਾ ਦਾ ਦੇ ਦਾਂਗੇ, ਚਲੋ ਕੋਈ ਨਹੀਂ। ਹਾਂਜੀ ਤੀਹ ਤੀਹ ਵਿੱਚ ਵਹਿੜਾਂ ਚੰਗੀਆਂ ਜੇ। ਮੈਂ ਨਾ ਇਹ ਗੱਲ ਜਿਹੜੀ ਹੈ ਨਾ ਇੱਕ ਹੀ ਇੰਨੇ ਦੀ ਜੇ ਕੋਈ ਸਾਂਭ ਲੂ ਨਾ ਵੈੜ, ਦੁੱਧ ਵਾਲੀ ਆ ਵੈੜ, ਵੇਖੋ ਕਿੱਦਾਂ ਕੱਦ ਕਾਠਾ ਕਿੱਦਾਂ, ਤੇ ਫਿਰ ਵੇਖੋ ਸੀਲਿੰਗਾਂ ਵੇਖੋ, ਆਹ ਵੇਖੋ ਮੰਨ ਲਓ ਇਹ ਗੱਲ ਹੈਗੀ ਕਿੱਡਾ ਵਧੀਆ ਨੇ, ਮੰਨ ਲਾ ਇਹ ਗੱਲ ਹੈਗੀ ਚੀਜ਼ ਬਣਾਉਣੀ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਜੀ ਦੋਸਤੋ ਚੈੱਕ ਕਰ ਲਓ। ਆ ਲਓ ਜੀ, ਐ ਨਿੰਬੂ ਘੁਮਾਣਾ ਨਿਚੋੜ ਲਿਆ ਦੋਸਤੋ।
ਹਾਂ ਤੇ ਬਾਕੀ ਗਰਮੀ ਆ, ਗਰਮੀ ਆ ਜਿੱਦਾਂ ਇਹ ਗੱਲ ਹੈਗੀ ਵੀਰ ਜੀ, ਉਹ ਆਪਾਂ ਗੱਲ ਵਿੱਚ ਇਹ ਰਹਿ ਗਈ ਦੱਸਦੇ, ਇਹ ਸਿੰਗਾਂ ਵਾਲੀ ਜਿਹੜੀ ਹੁੰਦੀ ਨਾ ਗਾਂ, ਇਹ ਦੂਜੀਆਂ ਗਾਵਾਂ ਨੂੰ ਘਰਕਦੀਆਂ ਵੀ ਘੱਟ ਆ।
ਤੀਹ ਹਜ਼ਾਰ ਰੁਪਇਆ। ਹੂੰ। ਠੀਕ ਹੈ ਜੀ।
ਹੁਣ ਗਾੜੀ ਗਰਮੀ ਆ ਤੇ ਤੁਹਾਨੂੰ ਪਤਾ ਗਰਮੀ ਦੇ ਹਿਸਾਬ ਨਾਲ ਇਹ ਤੋਹਫੇ ਹੀ ਆ।
ਠੀਕ ਹੈ ਜੀ।
ਜਿਹੜੇ ਵੀ ਕੋਈ ਵੀਰ ਭਰਾ ਗਾੜੀ ਆ ਵੀ ਇਹਨਾਂ ਦੁੱਧ ਥੋੜਾ ਮੁੱਕਣ ਦੇਣੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਕੱਲੀ ਕੱਲੀ ਗਾਂ ਦਾ ਤੀਹ ਤੀਹ ਹਜ਼ਾਰ ਰੁਪਇਆ ਮੁੱਲ, ਤੇ ਜੇ ਕੋਈ ਵੀ ਜੋੜਾ ਖਰੀਦਦਾ ਫਿਰ ਅਠਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਥੋੜਾ ਬੜਾ ਹਲਕਾ ਫੁਲਕਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਪਸ਼ੂ ਦੋਸਤੋ ਦੋ ਵਿਖਾਏ, ਇੱਕ ਗਾਂ ਸੂਈ ਸਵਾਈ ਹੈ, ਇੱਕ ਗਾਂ ਗੱਭਣ ਹੈ। ਸੂਏ ਪਸ਼ੂ ਨੂੰ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ, ਤੇ ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝੰਡਾ ਸਿੰਘ ਵੀਰ ਦੇ ਫਾਰਮ ਤੋਂ ਵੀਡੀਓ ਬਣਾਈ ਹੈ ਵੀਰ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਈਏ।
ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।